ਤੇਰਾਂ ਸਾਲਾਂ ਬੱਚੀ ਨਾਲ ਰੇਪ ਅਤੇ ਕਤਲ ਦਾ ਮਾਮਲਾ, moga ਵਾਸੀਆਂ ਨੇ ਕੱਢਿਆ Candle March, ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਕੀਤੀ ਮੰਗ। ਬੀਤੀ ਦਿਨੀ ਜਲੰਧਰ ਵਿਖੇ ਬੀਤੀ ਦਿਨੀ ਜਲੰਧਰ ਵਿਖੇ ਤੇਰਾਂ ਸਾਲਾ ਲੜਕੀ ਪ੍ਰਭਲੀਨ ਦੇ ਨਾਲ ਇੱਕ ਦਰਿੰਦੇ ਦੇ ਵੱਲੋਂ ਰੇਪ ਕਰਨ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਹਰ ਕੋਈ ਪਰਿਵਾਰ ਦੇ ਨਾਲ ਖੜਿਆ ਹੈ। ਉੱਥੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ moga ਵਾਸੀਆਂ ਦੇ ਵੱਲੋਂ ਸ਼ਹਿਰ ਦੇ ਵਿੱਚ Candle March ਕੱਢਿਆ ਗਿਆ ਅਤੇ ਪਰਿਵਾਰ ਨੂੰ ਇਨਸਾਫ ਦੇਣ ਦੀ ਮੰਗ ਕੀਤੀ ਗਈ ਹੈ। ਤੇ ਦੱਸ ਦਈਏ ਕਿ ਪਰਿਵਾਰ ਦਾ ਕਹਿਣਾ ਹੈ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਸ ਬਾਰੇ ਹੁਣ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਇਕੱਤਰ ਹੋ ਰਹੇ ਨੇ। ਉੱਥੇ ਹੀ ਸਿਆਸੀ ਆਗੂ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਉਹਨਾਂ ਦਾ ਸਮਰਥਨ ਕੀਤਾ ਜਾ ਰਿਹਾ ਹੈ ਕਿ ਅਸੀਂ ਪਰਿਵਾਰ ਦਾ ਹਮੇਸ਼ਾ ਸਾਥ ਦੇਵਾਂਗੇ ਤੇ ਪਰਿਵਾਰ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ moga ਵਾਸੀਆਂ ਨੇ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਬੀਤੇ ਦਿਨੀ ਜਲੰਧਰ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਪ੍ਰਭਲੀਨ ਜਿਹੜੀ ਕਿ ਬਾਰਾਂ ਤੇਰਾਂ ਸਾਲ ਦੀ ਲੜਕੀ ਸੀ, ਉਹਦੇ ਨਾਲ ਪਹਿਲਾਂ ਘਰੇ ਬੁਲਾਇਆ ਗਿਆ, ਫਿਰ ਰੇਪ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ ਅੱਜ ਦੇ?
ਬਹੁਤ ਹੀ ਮੰਦਭਾਗੀ ਘਟਨਾ ਹੈ। ਜਿਸ ਤਰ੍ਹਾਂ ਕਿ ਆਪਾਂ ਆਪਣੇ ਪੜੋਸੀਆਂ ਤੇ ਬਹੁਤ ਵਿਸ਼ਵਾਸ ਕਰਦੇ ਹਾਂ, ਆਪਣੇ ਬੱਚੇ ਨੂੰ ਸੇਫ ਸਮਝਿਆ ਜਾਂਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਲੀ ਲੜਕੀਆਂ ਨਹੀਂ, ਲੜਕੇ ਵੀ। ਥੋੜੇ ਦਿਨ ਪਹਿਲਾਂ ਆਪਾਂ ਹੁਸ਼ਿਆਰਪੁਰ 'ਚ ਵੀ ਦੇਖਿਆ ਵੀ ਅੱਜ ਤੱਕ ਆਪਾਂ ਭੁੱਲ ਨਹੀਂ ਸਕੇ ਕਿ ਉਹ ਬੱਚੇ ਨੂੰ ਕਿੰਨੀ ਬੁਰੀ ਤਰ੍ਹਾਂ ਨਾਲ ਮਾਰਿਆ ਗਿਆ। ਮੈਂ ਸਭ ਤੋਂ ਪਹਿਲਾਂ ਸਰਕਾਰਾਂ ਤੋਂ ਵੀ ਪਹਿਲਾਂ ਜਿਹਦੇ ਘਰ ਦਾ ਮੈਂਬਰ ਇਹ ਕੰਮ ਕਰਦਾ ਹੈ, ਉਹਦੇ ਅੱਗੇ ਅਰਦਾਸ ਕਰੂੰਗੀ, ਬੇਨਤੀ ਕਰੂੰਗੀ ਵੀ ਪਹਿਲਾਂ ਉਹ ਜ਼ਰੂਰ ਆਪਦੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਬਿਲਕੁਲ ਨਾ ਕਰਨ, ਕੋਈ ਵਕੀਲ ਉਹਦੀ ਹੈਲਪ ਨਾ ਕਰੇ, ਖੁਦ ਉਹ ਮੂਹਰੇ ਲੈ ਕੇ ਆਉਣ ਉਹਨੂੰ ਵੀ ਇਹਨੂੰ ਆਹ ਸਜ਼ਾ ਦਿੱਤੀ ਜਾਵੇ। ਮੈਂ ਤਾਂ ਸਰਕਾਰ ਤੋਂ ਵੀ ਪਹਿਲਾਂ ਉਹਨਾਂ ਦੇ ਘਰ ਦੇ ਅੱਗੇ, ਅਸੀਂ ਅੱਗੇ ਵੀ ਹਮੇਸ਼ਾ ਇਹੀ ਆਵਾਜ਼ ਉਠਾਈ ਹੈ। ਜਿਸ ਤਰ੍ਹਾਂ ਆਪਾਂ ਦੇਖਿਆ ਸੀ ਪਿੱਛੇ ਜੇ ਇੱਕ ਵਾਰੀ ਉਹਨਾਂ ਨੇ ਐਨਕਾਊਂਟਰ ਦਾ ਨਾਮ ਲਗਾ ਕੇ ਨਾਲ ਦੀ ਨਾਲ ਹੀ ਬੰਦੇ ਨੂੰ ਖਤਮ ਕਰਤਾ ਸੀ। ਵੱਡੇ ਵੱਡੇ ਇੰਸਪੈਕਟਰਸ, ਡੀਐਸਪੀ, ਐਸਐਸਪੀ ਸਾਹਿਬ ਸਾਰੇ ਰਲ ਗਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਵੀ ਇਹ ਤਾਂ ਭੱਜਣ ਲੱਗਾ ਸੀ, ਅਸੀਂ ਐਨਕਾਊਂਟਰ ਕਰਤਾ। ਜੇ ਉਸ ਦਿਨ ਅੱਜ ਜਿਵੇਂ ਇੱਕ ਪੁਲਿਸ ਤੇ ਵੀ ਇਹ ਮੁੱਦਾ ਚੱਕਿਆ ਜਾ ਰਿਹਾ ਕਿ ਪੁਲਿਸ ਅੰਦਰ ਜਾ ਵੜਦੀ ਤਾਂ ਹੋ ਸਕਦਾ ਬੱਚਾ ਬਚ ਜਾਂਦਾ। ਜਿੰਨਾ ਦੋਸ਼ੀ ਬਲਾਤਕਾਰੀ ਹੈ, ਓਨਾ ਹੀ ਦੋਸ਼ੀ ਉਹ ਪੁਲਿਸ ਵਾਲਾ ਵੀ ਹੈ। ਮੈਂ ਇਹੀ ਕਹੂੰਗੀ ਕਿ ਪੁਲਿਸ ਵਾਲੇ ਨੂੰ ਵੀ ਉਹੀ ਸਜ਼ਾ ਮਿਲੇ ਤੇ ਜਿਸ ਤਰ੍ਹਾਂ ਨਾਲ ਉਹਨੇ ਕੀਤਾ ਤੇ ਉਹਨੂੰ ਪਤਾ ਲੱਗੇ ਕਿ ਇਹ ਕਿੰਨੀ ਗਲਤੀ ਅਸੀਂ ਕੀਤੀ ਹੈ। ਮੈਂ ਤਾਂ ਬਸ ਇਹ ਸਭ ਤੋਂ ਪਹਿਲਾਂ ਉਹਦੇ ਉਹਦੇ ਘਰਦਿਆਂ ਨੂੰ ਹੀ ਕਹੂੰਗੀ ਕਿ ਪਲੀਜ਼ ਉਹਨੂੰ ਨਾ ਬਚਾਇਆ ਜਾਵੇ, ਉਹਨੂੰ ਮੂਹਰੇ ਲੈ ਕੇ ਆਇਆ ਜਾਵੇ, ਖੁਦ ਦੱਸਿਆ ਜਾਵੇ ਵੀ ਇਹਨੂੰ ਆਹ ਸਜ਼ਾ ਦਿੱਤੀ ਜਾਵੇ। ਬੱਚੇ ਬਿਲਕੁਲ ਸੇਫ ਨਹੀਂ ਹੈ। ਜੇ ਆਪਣੇ ਇੱਥੇ ਕੋਈ ਇਹੋ ਜਿਹਾ ਹਾਰਡ ਕਾਨੂੰਨ ਹੋਵੇ ਵੀ ਨਾ, ਜੇ ਜਿਸ ਤਰ੍ਹਾਂ ਉਹ ਮਾਰ ਰਹੇ ਸੀਗੇ, ਥੋੜੀ ਦੇਰ ਹੋਰ ਪੁਲਿਸ ਥੋੜੀ ਜਿਹੀ ਖੁੱਲ੍ਹ ਦੇ ਦਿੰਦੀ ਤਾਂ ਮੈਨੂੰ ਲੱਗਦਾ ਕਿ ਇੱਕ ਅੱਧੀ ਤਾਂ ਜ਼ਰੂਰ ਸਬਕ ਜ਼ਰੂਰ ਆ ਜਾਣਾ ਸੀਗਾ।
Chardikla Time ਟੀਵੀ ਲਈ moga ਤੋਂ ਸਰਬਜੀਤ ਰੌਲੀ ਦੀ ਰਿਪੋਰਟ।